ਦੋਸਤੋ, ਮੁੱਦਕੀ ਦੇ ਵਿੱਚੋਂ ਇੱਕ ਤੁਹਾਨੂੰ ਸ਼ਾਰਟ ਵੀਡੀਓ ਦਿਖਾ ਰਿਹਾ। ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਨਾਲ ਸ਼ੌਂਕ ਆ ਚੰਗੀਆਂ ਮੱਝਾਂ ਦਾ। ਪੰਜ ਮੱਝਾਂ ਹਰਿਆਣੇ ਦੇ ਵਿੱਚੋਂ ਇਹਨਾਂ ਕੋਲ ਵਿਕਰੀ ਵਾਲੀਆਂ ਆਈਆਂ ਹੋਈਆਂ, ਮੁਰ੍ਹਾ ਨਸਲ ਦੇ ਵਿੱਚ ਪੈਂਦੀਆਂ। ਚਾਰ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਹੀ ਮੱਝ ਇਹਨਾਂ ਦੇ ਵਿੱਚ ਗੱਭਣ ਹੈ। ਬਹੁਤ ਚੰਗੇ ਦੁੱਧ ਦੀ ਮਾਲਕਣ ਬਾਈ ਹੋਰੀ ਦੱਸਦੇ ਆ ਮੱਝ। ਥਣ ਹਵਾਨਾ ਬੜਾ ਕਮਾਲ ਦਾ ਗੱਭਣ ਮੱਝ ਦਾ। ਤੇ ਇਹ ਤੋਂ ਬਿਨਾ ਚਾਰ ਮੱਝਾਂ ਸੂਈਆਂ ਸਵਾਈਆਂ, ਪਰ ਸ਼ਾਰਟ ਵੀਡੀਓ ਚ ਇੱਕ ਝੋਟੀ ਪਹਿਲਣ ਦੋ ਦੰਦ, ਕਨਫਰਮ ਦੋ ਦੰਦ ਦਿਖਾਉਣੀ ਹੈ। ਸੂਈ ਨੂੰ ਅਜੇ ਦੋ ਤਿੰਨ ਦਿਨ ਹੀ ਹੋਏ ਆ ਤੇ ਚੰਗੇ ਬੌਲੇ ਤੋਂ ਸ਼ੁਰੂਆਤ ਹੈ। ਸੋ ਇਹ ਦਸ ਛੱਬੀ ਨੜਿੰਨਵੇਂ ਦੀ ਆਪ ਤੇ ਪੀਸੀ ਚਾਰ ਸੌ ਪਝੱਤਰ ਦੀ ਕੱਟੀ ਇਹਦੇ ਨਾਲ ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ। ਸਿੰਗਾਂ ਵੱਲੋਂ ਵੀ ਦੋਸਤੋ ਜੇ ਇਹਦੀ ਬਿਊਟੀ ਦੇਖਦੇ ਆ ਤਾਂ ਬੜੀ ਚੰਗੀ ਤੇ ਢਾਂਚੇ ਦੀ ਬਣਾਵਟ ਵੀ ਇਹਦੀ ਬੜੀ ਸੋਹਣੀ, ਥਣਾਂ 'ਚ ਬਿੱਥੀ ਫੁੱਲ ਹੈ। ਸੋ ਇਹ ਦੋਸਤੋ ਪਹਿਲਣ ਝੋਟੀ, ਬੜੀ ਸੋਹਣੀ ਝੋਟੀ ਮੁਰ੍ਹਾ ਵਿਕਰੀ ਵਾਸਤੇ ਹੈ, ਨਾਲ ਬੱਚਾ ਵੀ ਕੱਟੀ। ਧੰਨਵਾਦ ਸ਼ਾਰਟ ਵੀਡੀਓ ਦੇਖਣ ਵਾਸਤੇ।